ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਖੂਨੀ ਚਰਖੇ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਜਦੋਂ ਤੇਰੇ ਸੀਸ ਉੱਤੇ ਚੱਲਦੀ ਸੀ ਆਰੀ, ਜਦੋਂ ਤੇਰੇ ਸੀਸ ਉੱਤੇ ਚੱਲਦੀ ਸੀ ਆਰੀ, ਇੱਕ ਵਾਰੀ ਹਾਏ ਕਿਹਾ ਨਾ ਜ਼ਬਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਉਹ ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ।
ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ।
ਓ ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨੂੰ ਨਿਭਾ ਕੇ, ਓ ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨੂੰ ਨਿਭਾ ਕੇ, ਜੱਸ ਖੱਟ ਲਿਆ ਯੋਧਿਆ ਜਹਾਨ ਚੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ।
ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ।
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ।
ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਵਿੱਚ ਰੋਲਿਆ।
ਓ ਜ਼ਾਲਮਾਂ ਨੇ ਢਾਹ ਦਿੱਤਾ ਤੇਰਾ ਘਰ-ਬਾਰ, ਵੈਰੀਆਂ ਨੇ ਢਾਹ ਦਿੱਤਾ ਤੇਰਾ ਘਰ-ਬਾਰ, ਉਹ ਝੁਕਿਆ ਨਾ ਕਿਸੇ ਜ਼ੁਲਮੀ ਤੂਫਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਉਹ ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਮੱਤੂ ਛਾਂਗੇ ਵਾਲਾ ਤੈਨੂੰ ਕਰੇ ਪ੍ਰਣਾਮ ਓ, ਮੱਤੂ ਛਾਂਗੇ ਵਾਲਾ ਤੈਨੂੰ ਕਰੇ ਪ੍ਰਣਾਮ, ਸਭ ਕੁਝ ਵਾਰ ਦੇਵੇਂ ਆਨ ਸ਼ਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ
ਪਿਆਰਾ ਜਾਨ ਤੋਂ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਸਾਹਿਬ ਅਦਬ ਹਜ਼ੂਰੇ ਅਨਵਰ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਛਤਰ ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਬਾਰਕ ਚਰਨਾਂ ਵਿੱਚ ਸਾਲਾਨਾ ਜੋੜ ਮੇਲੇ ਦੀ ਹਾਜ਼ਰੀ ਲਵਾ ਰਹੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀਓ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ, ਜੋ ਸਿੱਖੀ ਦਾ ਸੱਚਾ ਤੇ ਸੁੱਚਾ ਸਿਧਾਂਤ ਹੈ। ਸਰਬੱਤ ਸੰਗਤ ਸਤਿਗੁਰਾਂ ਨੂੰ ਸੀਸ ਝੁਕਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਵੱਡੇ ਭਾਗ ਨੇ ਤੁਸੀਂ ਗਰਮੀ ਦੇ ਮੌਸਮ ਵਿੱਚ ਸਤਿਗੁਰਾਂ ਦੇ ਚਰਨਾਂ ਵਿੱਚ ਸਜੇ ਹੋ, ਬਹੁਤ ਵੱਡੇ ਭਾਗ। ਸਤਿਗੁਰੂ ਜੀ ਕਹਿੰਦੇ, ਕੁਰਬਾਨ ਜਾਈ ਉਸ ਵੇਲਾ ਸੁਹਾਵੇ, ਜਿਤ ਤੁਮਰੇ ਦੁਆਰੇ ਆਇਆ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨ। ਬਹੁਤ ਵੱਡੇ ਭਾਗ ਆਪਾਂ ਸਾਰਿਆਂ ਦੇ, ਧੰਨਤਾ ਦੇ ਯੋਗ ਹੋ ਤੁਸੀਂ। ਸ਼ਹੀਦਾਂ ਦੇ ਪਾਵਨ ਯਾਦ ਵਿੱਚ ਉਹਨਾਂ ਦੇ ਸਥਾਨ ਤੇ ਤੁਸੀਂ ਜੁੜ ਬੈਠੇ ਹੋ ਤੇ ਬੜੇ ਅਦਬ ਸਤਿਕਾਰ ਸਹਿਤ ਲੰਮੇ ਸਮੇਂ ਤੋਂ ਬੈਠ ਕੇ ਆਪਣੇ ਵੱਡ ਵਡੇਰਿਆਂ ਦਾ ਇਤਿਹਾਸ ਸਰਵਣ ਕਰ ਰਹੇ ਹੋ। ਸਤਿਕਾਰਯੋਗ ਭੈਣਾਂ ਬੜੀਆਂ ਸਿਆਣੀਆਂ, ਸੂਝਵਾਨ, ਪੜ੍ਹੀਆਂ ਲਿਖੀਆਂ, ਬੜੇ ਪਿਆਰ ਨਾਲ ਸੁਣ ਰਹੀਆਂ, ਪਰ ਕੁਝ ਉਹ ਆਪ ਤੇ ਸੁਣਦੀਆਂ ਨਹੀਂ, ਫਿਰ ਲਾਗਲੀਆਂ ਜਿਹੜੀਆਂ ਬੈਠੀਆਂ ਨੇ, ਮੈਂ ਤਿੰਨੀ ਚੌਵੀਂ ਥਾਵਾਂ ਨਜ਼ਰ ਸਾਡੀ ਪਈ ਹੈ, ਉਹ ਲਾਗਲੀਆਂ ਨੂੰ ਵੀ ਆਂਹਦੀਆਂ ਵੀ ਅਸੀਂ ਨਹੀਂ ਸੁਣਦੇ। ਇਹ 1-2 ਮਿੰਟ ਤੁਹਾਡੇ ਅਸੀਂ ਪਹਿਲਾਂ ਹੀ ਲੈਣੇ, ਮੁੜ ਕੇ ਅਸੀਂ ਇਤਿਹਾਸ ਕਹਿਣਾ। ਇਹ ਬੜਾ ਕੀਮਤੀ ਸਮਾਂ ਹੈ ਤੁਹਾਡਾ, ਇਹ ਸਮੇਂ ਵਾਸਤੇ ਬੜਾ ਖਰਚਾ ਕੀਤਾ ਹੈ ਤੇ ਇਹਦੇ ਤੋਂ ਕੁਝ ਲਾਹਾ ਪ੍ਰਾਪਤ ਕਰਨਾ ਹੈ, ਤਾਂ ਪ੍ਰਬੰਧਕਾਂ ਨੇ ਕਈਆਂ ਦਿਨਾਂ ਤੋਂ ਏਡੇ ਵੱਡੇ ਜੋੜ ਮੇਲੇ ਤੇ ਪ੍ਰਬੰਧ ਏਡਾ ਵੱਡਾ ਵਧੀਆ ਕੀਤਾ ਹੈ। ਭਾਵੇਂ ਜਿੰਨੀ ਮਰਜ਼ੀ ਗਰਮੀ ਆ ਨਾ, ਜਦੋਂ ਪੰਡਾਲ ਚ ਆਣ ਕੇ ਵੜੀਏ ਤੇ ਠੰਡਾ ਆ ਜਾਂਦਾ।
ਕੂਲਰ ਪੱਖੇ ਲਾਏ ਆ ਔਰ ਦੂਜੇ ਵੱਡੇ ਪੱਖੇ ਲਾਏ ਆ ਵੀ ਗਰਮੀ ਨਾ ਲੱਗੇ ਤੁਹਾਡੇ ਵਾਸਤੇ। ਇਹ ਪੰਡਾਲ ਤੁਹਾਡੇ ਵਾਸਤੇ ਬਣਾਇਆ। ਭੈਣੋ, ਜਿਨ੍ਹਾਂ ਗੱਲਾਂ ਕਰਦੀਆਂ ਜਿਹੜੀਆਂ ਉਹਨਾਂ ਨੂੰ ਲਾਗਲੀਆਂ ਹਿਲਾ ਕੇ ਦੱਸ ਦਿਓ, ਸਾਡੀ ਆਵਾਜ਼ ਨਹੀਂ ਉਹਨਾਂ ਤੱਕ ਜਾਣੀ, ਕਿਉਂਕਿ ਉਹਨਾਂ ਦਾ ਧਿਆਨ ਇੱਧਰ ਨਹੀਂ। ਤੇ ਜੇ ਉਹਨਾਂ ਗੱਲਾਂ ਕਰਨੀਆਂ ਤੇ ਲੋਹ ਦੇ ਪ੍ਰਸ਼ਾਦੇ ਪਕਾ ਲੈਣ ਤਾਂ ਵੀ ਹਾਜ਼ਰੀ ਲੱਗ ਜਾਵੇ, ਨਾਲ ਛਕ ਹੀ ਲੈਣ। ਜੇ ਪ੍ਰਸ਼ਾਦੇ ਪਕਾਉਣੇ ਨੇ ਛਕ ਲੈਣ, ਬਰਤਨਾਂ ਦੀ ਸੇਵਾ ਕਰ ਲੈਣ, ਸਾਡਾ ਆਉਣਾ ਸਫਲ ਹੋ ਜਾਵੇ। ਸਤਿਕਾਰਯੋਗ ਗੁਰੂ ਕੀ ਸਾਧ ਸੰਗਤ, ਇੱਕ ਵਾਰਾਂ ਬੁਲੰਦ ਆਵਾਜ਼ ਵਿੱਚ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸ਼ਹੀਦਾਂ ਦੀ ਯਾਦ ਵਿੱਚ ਜੁੜੇ ਆ, ਸ਼ਹੀਦ ਕੌਮ ਦਾ ਸਰਮਾਇਆ ਹੋਇਆ ਕਰਦੇ। ਸ਼ਹੀਦਾਂ ਦਾ ਰੁਤਬਾ ਬੜਾ ਉੱਚਾ ਹੈ। ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ, ਖਾਲਸੇ ਨੇ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਦਿੱਤੀਆਂ। ਇਹਨਾਂ ਸ਼ਹੀਦਾਂ ਦਾ ਇਤਿਹਾਸ ਸੰਖੇਪ ਰੂਪ ਵਿੱਚ ਜਦੋਂ ਵੀ ਸਿੱਖ ਅਰਦਾਸ ਕਰਦਾ, ਉਹਦੇ ਵਿੱਚ ਦੁਹਰਾਇਆ ਜਾਂਦਾ ਹੈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿਨਾਂ ਦੀ ਕੁਰਬਾਨੀ ਦਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਸਾਡਾ ਇਤਿਹਾਸ। ਖੋਪਰੇ ਲੁਹਾਏ, ਬੰਦ ਬੰਦ ਕਟਵਾਏ। ਇਹ ਅਰਦਾਸ ਵਿੱਚ ਸਿੱਖ ਦੁਹਰਾਉਂਦਾ ਹੈ ਜਦੋਂ ਵੀ ਅਰਦਾਸ ਕਰਦਾ ਹੈ। ਸਾਧ ਸੰਗਤ, ਅੰਮ੍ਰਿਤਧਾਰੀ ਕਲਗੀਆਂ ਵਾਲੇ ਦਾ ਖਾਲਸਾ, ਇਹ ਵਸਦਾ ਹੈ ਪੂਹਲਾ ਨਗਰ ਹੈ, ਭਿੱਖੀਵਿੰਡ ਦੇ ਲਾਗੇ। 22 ਕੁ ਸਾਲ ਦਾ ਜਵਾਨ ਹੈ। ਪਿਤਾ ਜੀ ਸਰਦਾਰ ਯੋਧ ਸਿੰਘ ਜੀ ਧਰਮ ਦੀਆਂ ਜੰਗਾਂ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ ਆ। ਮਾਤਾ ਆ ਤੇ ਇੱਕ ਭੈਣ ਆ, ਤਿੰਨਾਂ ਜੀਆਂ ਦਾ ਪਰਿਵਾਰ ਹੈ। ਇਹ ਅੰਮ੍ਰਿਤ ਵੇਲੇ ਉੱਠਦੇ ਆ, ਇਸ਼ਨਾਨ ਕਰਕੇ ਬਾਣੀ ਪੜ੍ਹਦੇ ਆ, ਕਿਉਂਕਿ ਅੰਮ੍ਰਿਤਧਾਰੀ ਆ ਖਾਲਸਾ। ਬਾਣੀ ਪੜ੍ਹਨ ਤੋਂ ਬਾਅਦ ਆਪਣੀ ਕਿਰਤ ਕਰਦਾ ਹੈ, ਦਸਾਂ ਨਹੁੰਆਂ ਦੀ ਕਿਰਤ। ਤੇ ਮਹਾਰਾਜ ਨੇ ਆਖਿਆ, ਕਿਰਤ ਕਰਨੀ, ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਜੇ ਸਿੱਖ ਕਿਰਤ ਕਰੇਗਾ ਤੇ ਵੰਡ ਕੇ ਛਕੇਗਾ, ਜੇ ਕਿਰਤ ਨਾ ਕੀਤੀ ਤੇ ਵੰਡ ਕੇ ਕੀ ਛਕਣਾ? ਜੇ ਦੂਜਿਆਂ ਦੇ ਹੱਥਾਂ ਵੱਲ ਹੀ ਵੇਂਹਦਾ ਰਿਹਾ ਇਨਸਾਨ। ਮਹਾਰਾਜ ਨੇ ਆਖਿਆ, ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪੋ, ਜਿਹਨੇ ਸੰਸਾਰ ਤੇ ਭੇਜਿਆ ਸਾਨੂੰ ਇਹ ਮਨੁੱਖਾ ਮਾਨਸ ਦੇਹੀ ਦੇ ਕੇ, ਉਹਦੀ ਸਿਫਤ ਸਲਾਹ ਕਰਨੀ ਆ, ਦਿਨੇ ਕਿਰਤ ਕਰਨੀ ਆ, ਉਹ ਕਿਰਤ ਸਫਲ ਹੋਣੀ ਆ ਜਦੋਂ ਉਹਦੇ ਵਿੱਚੋਂ ਵੰਡ ਕੇ ਛਕਣਾ। ਇਹਦਾ ਨਾਂ ਹੈ ਭਾਈ ਤਾਰੂ ਸਿੰਘ। 22 ਸਾਲ ਦਾ ਜਵਾਨ ਸਰਦਾਰ ਤਾਰੂ ਸਿੰਘ, ਤੇ ਇਹਦੇ ਘਰ ਵਿੱਚ ਲੰਗਰ ਲੱਗਾ ਹੈ। ਘਰ ਘਰ ਹੋਵੇ ਧਰਮਸਾਲ, ਘਰ ਘਰ ਅੰਦਰ ਧਰਮਸਾਲ, ਹੋਏ ਕੀਰਤਨ ਸਦਾ ਵਿਸੋਆ।
ਮਹਾਰਾਜ ਨੇ ਆਖਿਆ, ਇਹ ਘਰ ਹੀ ਉਹ ਧਰਮਸ਼ਾਲਾ ਬਣ ਜਾਂਦੀ ਆ, ਜਿੱਥੇ ਬਾਣੀ ਪੜ੍ਹੀ ਜਾਵੇ, ਜਿੱਥੇ ਆਏ ਗਏ ਦੀ ਸੇਵਾ ਕੀਤੀ ਜਾਵੇ, ਲੰਗਰ ਜਲ ਪਾਣੀ ਛਕਾਇਆ ਜਾਵੇ, ਉਹ ਘਰ ਧਰਮਸ਼ਾਲ ਬਣ ਜਾਂਦਾ ਹੈ। ਧਰਮਸ਼ਾਲ, ਧਰਮ ਦਾ ਸਥਾਨ। ਉਹ ਡਹਿ ਪਏ ਆ। ਪਿਆਲ ਦਿਓ ਕੋਈ ਨਹੀਂ ਕਰਾਂ ਇਹਨਾਂ ਨੂੰ ਜਲ ਪਾਣੀ। ਇੱਕ ਵਾਰ ਸਾਰਿਆਂ ਨੂੰ ਤੇਹ ਵੀ ਲੱਗਦੀ, ਪਿਆਸ ਵੀ ਲੱਗਦੀ। ਠੀਕ, ਪਾਣੀ ਜਲ ਜੀਰਾ। ਉਹ ਗਦਲੀ ਸਾਹਿਬ ਕਹਿ ਕੇ ਗਏ ਨੇ, ਜਲ ਜੀਰੇ ਦੀ ਗੱਲ ਕਰਕੇ ਗਏ, ਉਹਨਾਂ ਪ੍ਰਬੰਧਕਾਂ ਨੇ ਫਿਰ ਉਹ ਤੇ ਅਮਲ ਕੀਤਾ। ਕੋਈ ਨਹੀਂ, ਛਕ ਲਓ, ਪਰ ਬੋਲਿਓ ਨਾ ਛਕਿਆਂ ਤੇ। ਜਦੋਂ ਕੋਈ ਛਕਦੇ ਹੋਈਏ ਫਿਰ ਤੇ ਬੋਲਿਆ ਨਹੀਂ ਜਾਂਦਾ, ਪਰ ਅਸੀਂ ਦੋਵੇਂ ਕੰਮ ਕਰ ਲੈਂਦੇ, ਕਈ ਬੋਲੀ ਵੀ ਜਾਂਦੇ, ਛਕੀ ਵੀ ਜਾਂਦੇ, ਆਰਾਮ ਦੇ ਨਾਲ। ਗਰਮੀ ਦਾ ਮੌਸਮ ਹੈ, ਸੇਵਾਦਾਰ ਨੌਜਵਾਨ ਬੱਚੇ ਵਰਤਾ ਰਹੇ ਤੇ ਜਿਹੜੇ ਬਾਹਰ ਬੱਚੇ ਆ, ਜਿਹੜੇ ਉਸ ਤਰ੍ਹਾਂ ਹੀ ਜਲ ਪਾਣੀ ਛਕ ਕੇ ਖੜੇ ਆ, ਅਸੀਂ ਤੁਹਾਡਾ ਕਰਕੇ ਆਏ ਆ ਇੱਥੇ। ਪ੍ਰਬੰਧਕਾਂ ਨੇ ਤੁਹਾਡਾ ਕਰਕੇ ਹੀ ਇਹ ਐਡਾ ਪ੍ਰਬੰਧ ਕੀਤਾ ਵੀ ਤੁਹਾਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਵਾਉਣਾ ਹੈ। ਆਉਣ ਵਾਲਾ ਭਵਿੱਖ ਵਾ ਮੇਰੇ ਦੇਸ਼ ਦੀ ਜਵਾਨੀ ਪੰਜਾਬ ਦੀ, ਇਹਨਾਂ ਨੇ ਵਾਗਡੋਰ ਸੰਭਾਲਣੀ ਆਉਣ ਵਾਲੇ ਸਮੇਂ ਵਿੱਚ। ਜਿੱਥੇ ਜਿੱਥੇ ਵੀ ਬੱਚੇ ਪਿਆਰੇ ਖੜੇ ਆ, ਇਹਨਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਆਓ ਰਲ ਮਿਲ ਕੇ ਬੈਠੀਏ। ਮਹਾਰਾਜ ਕਹਿੰਦੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ। ਇੱਥੇ ਬਹਿਣ ਦੇ ਨਾਲ ਬੜੀਆਂ ਵੱਡੀਆਂ ਸਾਡੇ ਤੇ ਬਖਸ਼ਿਸ਼ਾਂ ਮਹਾਰਾਜ ਨੇ ਕਰਨੀਆਂ, ਸਾਡੇ ਤੇ ਰਹਿਮਤਾਂ ਕਰਨੀਆਂ ਸਤਿਗੁਰਾਂ ਨੇ, ਤੇ ਰਹਿਮਤਾਂ ਦੇ ਪਾਤਰ ਤਾਂ ਹੀ ਬਣਾਂਗੇ ਜੇ ਪੰਗਤ ਵਿੱਚ ਬਹਿ ਕੇ ਲੰਗਰ ਛਕਦੇ ਆ ਤੇ ਆਣ ਕੇ ਸੰਗਤ ਵਿੱਚ ਵੀ ਹਾਜ਼ਰੀ ਲਵਾਈਏ। ਅਸੀਂ ਛੇਤੀ ਦੇ ਨਾਲ ਪ੍ਰਸੰਗ ਆਰੰਭ ਕਰਨ ਲੱਗੇ ਆ। ਆਹ ਗੁਰੂ ਕਾ ਜੰਡਿਆਲਾ ਭਾਈ ਹਦਾਲ ਜੀ ਹੋਏ ਆ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਅਨੰਨ ਸਿੱਖ, ਉਹਨਾਂ ਦੀ ਚੌਥੀ ਪੀੜ੍ਹੀ ਵਿੱਚ ਇਹਦਾ ਨਾਂ ਆ ਆਕਲ ਦਾਸ। ਇਹ ਵੱਡਾ ਸਰਕਾਰ ਦਾ ਟੌਟ ਹੈ, ਮੁਖਬਰ ਹੈ। ਗੁਰੂ ਕੇ ਸਿੰਘਾਂ ਨੂੰ ਫੜ ਫੜ ਕੇ ਸੂਹਾਂ ਦੇ ਦੇ ਕੇ ਜਿੰਨਾ ਚਿਰ ਮਰਵਾ ਨਾ ਲਵੇ, ਸ਼ਹੀਦ ਨਾ ਕਰਵਾ ਲਵੇ, ਓਨਾ ਚਿਰ ਇਹਨੂੰ ਆਰਾਮ ਨਹੀਂ ਮਿਲਦਾ, ਰੋਟੀ ਨਹੀਂ ਪਾਈਦੀ। ਇਹਨੂੰ ਪਤਾ ਲੱਗ ਗਿਆ, ਇਹਦਾ ਇਲਾਕਾ ਨਹੀਂ, ਪੂਹਲਾ ਨਗਰ ਹੋਰ ਮੁਖਬਰਾਂ ਦੇ ਇਲਾਕੇ ਵਿੱਚ ਪੈਂਦਾ ਹੈ, ਪਰ ਕਿਸੇ ਨੇ ਵੀ ਅੱਜ ਤੱਕ ਸਰਦਾਰ ਤਾਰੂ ਸਿੰਘ ਵੱਲ ਅੱਖ ਨਹੀਂ ਕੀਤੀ, ਉਂਗਲ ਨਹੀਂ ਚੁੱਕੀ। ਉਹ ਇੱਕ ਸੰਤ ਹੈ, ਉਹ ਭਗਤ ਹੈ, ਆਏ ਗਏ ਦੀ ਸੇਵਾ ਕਰਦਾ ਹੈ। ਸਿੰਘ ਜਿਹੜੇ ਜੰਗਲਾਂ ਵਿੱਚ ਰਹਿੰਦੇ, ਉਹਨਾਂ ਨੂੰ ਵੀ ਪ੍ਰਸ਼ਾਦੇ ਛਕਾਉਂਦਾ ਹੈ, ਬਸਤਰ ਦਿੰਦਾ ਹੈ, ਆਪ ਰੁੱਖੀ ਰੋਟੀ ਖਾ ਕੇ ਵੀ ਗੁਜ਼ਾਰਾ ਕਰ ਲੈਂਦਾ ਹੈ। ਉਹਨਾਂ ਵਾਸਤੇ ਪ੍ਰਸ਼ਾਦੇ ਤਿਆਰ ਕਰ ਕਰਕੇ, ਨਾਲ ਦਾਲਾਂ ਤਿਆਰ ਕਰ ਕਰਕੇ, ਤੇ ਜਿੱਥੇ ਵੀ ਦੱਸ ਪੈਂਦੀ ਹੈ ਲਾਗੇ ਜਾਮਣ ਵਾਲੀ ਰੱਖ ਵਾ, ਇਹ ਜੰਗਲ ਛਾਂਗਾ ਤੇ ਮਾਂਗਾ ਦੇ ਨਾਲ ਮਿਲ ਜਾਂਦੀ ਹੈ।
ਕਦੇ ਕਦੇ 10-15 ਸਿੰਘ ਇੱਥੇ ਆਣ ਉਤਰਦੇ, ਭਾਈ ਤਾਰੂ ਸਿੰਘ ਇਹਨਾਂ ਦੀ ਸੇਵਾ ਕਰਦਾ। ਇਸ ਮੁਖਬਰ ਨੂੰ ਲੱਗ ਗਿਆ, ਇਹਨੇ ਪਾਈ ਆ ਘੋੜੀ ਤੇ ਕਾਠੀ, ਲੈ ਕੇ ਆਪਣੇ ਨੌਕਰਾਂ ਨੂੰ ਨਾਲ ਕਰਕੇ ਸਫ਼ਰ ਨੂੰ ਤੈਅ, ਇਹ ਜ਼ਕਰੀਆ ਖਾਨ ਖਾਨ ਬਹਾਦਰ ਦੀ ਕਚਹਿਰੀ ਵਿੱਚ ਪਹੁੰਚਿਆ। ਲੱਗੀ ਹੋਈ ਕਚਹਿਰੀ, ਇਹਨੇ ਸਲਾਮ ਬੁਲਾਈ ਆ ਤੇ ਆਖਿਆ, ਜਨਾਬ, ਆਹ ਲਾਹੌਰ ਦੀਆਂ ਕੰਧਾਂ ਦੇ ਓਹਲੇ ਇੱਕ ਏਡਾ ਵੱਡਾ ਸਰਕਾਰ ਦਾ ਵਿਦਰੋਹੀ ਬੈਠਾ ਹੈ ਤੇ ਸਰਕਾਰ ਨੇ ਅੱਖਾਂ ਮੀਟੀਆਂ, ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹਨੇ ਥੋੜ੍ਹਾ ਜਿਹਾ ਗੌਰ ਨਾਲ ਸੁਣਨਾ ਸ਼ੁਰੂ ਕੀਤਾ। ਮੈਨੂੰ ਤੇ ਜਦੋਂ ਦਾ ਪਤਾ ਲੱਗਾ, ਖਾਵੰਦ ਦੀ ਤੇ ਨੀਂਦ ਹਰਾਮ ਹੋ ਗਈ। ਮੈਨੂੰ ਤੇ ਉਦੋਂ ਦਾ ਚੈਨ ਨਹੀਂ ਮਿਲਿਆ ਵੀ ਸਰਕਾਰ ਦਾ ਏਡਾ ਵੱਡਾ ਇਹ ਧਰੋਹੀ, ਦੇਸ਼ ਧਰੋਹੀ, ਸਰਕਾਰ ਦੇ ਉਲਟ ਸਾਜ਼ਿਸ਼ਾਂ ਕਰਨ ਵਾਲਾ ਬਾਗੀ ਤੇ ਅਜੇ ਜਿਉਂਦਾ ਹੈ। ਉਹਨੇ ਆਖਿਆ, ਕੌਣ? ਆ ਪੂਹਲੇ ਪਿੰਡ ਦਾ ਤਾਰੂ ਸਿੰਘ। ਠੀਕ ਉਹਨੇ ਲੰਗਰ ਲਾਇਆ ਘਰੇ, ਆਏ ਗਏ ਦੀ ਸੇਵਾ ਕਰਦਾ ਹੈ, ਬਿਨਾਂ ਜਾਤ ਪਾਤ ਦੇ ਵਿੱਥ ਵਿਤਕਰੇ ਤੋਂ, ਜਿਹੜਾ ਮਰਜ਼ੀ ਆਵੇ ਉਹਦੇ ਘਰ ਰਾਤ ਵੀ ਕੱਟ ਸਕਦਾ ਹੈ, ਲੰਗਰ ਛਕਾਉਂਦਾ ਹੈ, ਸੇਵਾ ਕਰਦਾ ਹੈ। ਦਿਨੇ ਤੇ ਲੰਗਰ ਲਾਇਆ, ਰਾਤ ਨੂੰ ਸੰਨ੍ਹਾਂ ਲਾਉਂਦਾ ਹੈ, ਡਾਕੇ ਮਰਵਾਉਂਦਾ ਇਲਾਕੇ ਵਿੱਚ, ਜੰਗੀ ਸਿੰਘਾਂ ਨੂੰ ਪ੍ਰਸ਼ਾਦੇ ਛਕਾਉਂਦਾ ਹੈ, ਉਹਨਾਂ ਨੂੰ ਸੂਹ ਦਿੰਦਾ ਹੈ। ਤੱਕੀਏ ਜੀ, ਹਰ ਭਗਤ ਨਿਰੰਜਣੀਏ ਨੇ ਸਰਦਾਰ ਤਾਰੂ ਸਿੰਘ ਦੇ ਖਿਲਾਫ ਜਿਹੜੀ ਜ਼ਹਿਰ ਗਲੱਛੀ ਆ ਜ਼ਕਰੀਆ ਖਾਨ ਦੇ ਕੋਲ, ਉਹ ਜੋੜੀ ਐਉਂ ਕਹਿੰਦੀ।
ਕਿਹਾ ਭਗਤ ਨਿਰੰਜਣੀ ਨੇ ਸੂਬੇ ਕੋਲ ਲਾਹੌਰ ਤੇ ਜਾ ਕੇ, ਫਿਰ ਸਾਨੂੰ ਮਾਰਿਓ ਨਾ, ਕਹਿੰਦਾ ਗਲ ਵਿੱਚ ਪਰਨਾ ਪਾ ਕੇ।
ਸਰਕਾਰ ਦੀਆਂ ਉਸਨੇ ਲੋਕਾਂ ਵਿੱਚ ਕੁਟਾਈਆਂ, ਤਾਰੂ ਸਿੰਘ ਪੂਹਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਹਾਕਮ ਵੀ ਡਰਦੇ ਨੇ ਉਸ ਨੂੰ, ਹੱਥ ਕੋਈ ਨਹੀਂ ਪਾਉਂਦਾ, ਸਭਨਾਂ ਨੂੰ ਘੂਰੇ ਉਹ ਕਰੀਏ ਗੱਲ ਤੇ ਰੋਅਬ ਜਮਾਉਂਦਾ।
ਵਾਰਾਂ ਸਰਕਾਰ ਦੀਆਂ ਉਸਨੇ ਡਾਂਗਾਂ ਮਾਰ ਭਜਾਈਆਂ, ਤਾਰੂ ਸਿੰਘ ਪੂਹਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਓ ਸਰਕਾਰ ਦੇ ਵੈਰੀਆਂ ਨੂੰ ਨੇਰੇ ਰੋਜ਼ ਪਹੁੰਚਾਉਂਦਾ ਰੋਟੀ, ਅਸੀਂ ਤੁਹਾਨੂੰ ਦੱਸਿਆ ਨਾ, ਰੱਖਦਾ ਨੀਤ ਚਿਰਾਂ ਤੋਂ ਖੋਟੀ।
ਉਹ ਤੀਰਾਂ ਨੂੰ ਸਾਫ਼ ਕਰੇ ਤੇਗਾਂ ਨਿਤ ਰੱਖਦਾ ਲਿਸ਼ਕਾਈਆਂ, ਤਾਰੂ ਸਿੰਘ ਪੂਹਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਓ ਸਿੰਘਾਂ ਦੇ ਅੱਡਿਆਂ ਤੇ, ਸਿੰਘਾਂ ਦੇ ਅੱਡਿਆਂ ਤੇ ਸੀਟੀ ਰੋਜ਼ ਵਜਾਉਂਦਾ, ਜਾ ਕੇ, ਇੱਕ ਦਿਨ ਉਹ ਪੈ ਜਾਣਗੇ ਸੂਬਿਆ ਤੇਰੇ ਗਲ ਵੀ ਧਾ ਕੇ।
ਵੱਢ ਵੱਢ ਕੇ ਬੱਕਰਿਆਂ ਨੂੰ, ਵੱਢ ਵੱਢ ਕੇ ਬੱਕਰਿਆਂ ਨੂੰ ਰੱਖਦੇ ਦੇਗਾਂ ਨਿੱਤ ਚੜ੍ਹਾਈਆਂ। ਤਾਰੂ ਸਿੰਘ ਪੂਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਹੱਥ ਫੇਰ ਕੇ ਘੋੜੇ ਤੇ ਕਹਿੰਦਾ ਸਿੰਘ ਸ਼ੇਰ ਦਾ ਰਾਖੀ, ਖੂਹ ਨੂੰ ਵੀ ਟੱਪ ਸਕਦਾ, ਏਨੀ ਚੀਨੇ ਵਿੱਚ ਚਲਾਕੀ।
ਦੋਵੇਂ ਹੀ ਝੁਕ ਜਾਂਦੇ ਉਸ ਵੱਲ ਨਜ਼ਰਾਂ ਜਿੰਨ ਤਕਾਈਆਂ। ਤਾਰੂ ਸਿੰਘ ਪੂਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਸੂਰਜ ਤੂੰ ਹਾਰੇ ਨਾ ਉਹਦੀ ਦੋ ਅੱਖੀਆਂ ਦੀ ਲਾਲੀ, ਉਹਦੇ ਦਰਬਾਰ ਉੱਤੇ ਜਾਪੇ ਮੌਤ ਵੀ ਖੜੀ ਸਵਾਲੀ।
ਗੱਜ ਵੱਜ ਕੇ ਕਹਿੰਦਾ ਓ, ਗੱਜ ਵੱਜ ਕੇ ਕਹਿੰਦਾ ਓ, ਸਾਡੀਆਂ ਤੋੜ ਚੜ੍ਹਨਗੀਆਂ ਦਾਈਆਂ। ਤਾਰੂ ਸਿੰਘ ਪੂਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਕਹਿੰਦਾ ਮੈਂ ਗੋਬਿੰਦ ਨੂੰ ਰੱਖਦਾ ਅੱਖਾਂ ਵਿੱਚ ਵਸਾਈ, ਤੁਹਾਡਾ ਡਰ ਮੰਨਦਾ ਨਹੀਂ, ਹਰਦਮ ਧੌਣ ਫਿਰੇ ਅਕੜਾਈ।
ਸਭ ਦੁਖੀ ਗੁਆਂਢੀ ਨੇ, ਵੱਟਾਂ ਬਹੁਤ ਉਸ ਨੇ ਢਾਹੀਆਂ। ਤਾਰੂ ਸਿੰਘ ਪੂਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਇੱਕ ਮੱਝ ਤੇ ਘੋੜਾ ਏ, ਝੋਟੇ ਦੋ ਹਾਥੀਆਂ ਤੋਂ ਮੋਟੇ, ਮਾਂਜੇ ਨਿੱਤ ਖੰਡੇ ਨੂੰ ਪੰਡਤ ਜਿਵੇਂ ਮਾਂਜਦੇ ਲੋਟੇ।
ਸੇ ਪਾਉਂਦਾ ਨਹੀਂ ਉਹਦੀਆਂ ਫਿਰਨ ਅਵਾਰਾ ਗਾਈਆਂ। ਤਾਰੂ ਸਿੰਘ ਪੂਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਪੋਲੇ ਹੱਥ ਪਾਇਆ ਨਾ ਉਸਨੇ, ਪਤਾ ਨਹੀਂ ਕੀ ਕਰਨਾ। ਪੋਲੇ ਹੱਥ ਪਾਇਓ ਨਾ ਉਸਨੇ, ਪਤਾ ਨਹੀਂ ਕੀ ਕਰਨਾ। ਉਹ ਪੁਤਲਾ ਫੁਰਤੀ ਦਾ, ਹਿੰਮਤ ਬਿਨਾਂ ਕੰਮ ਨਹੀਂ ਸਰਨਾ।
ਜੋਗੀ ਤੇ ਮਹਿਤੇ ਨੇ ਵਾਰਾਂ ਨਿੱਤ ਉਹਦੀਆਂ ਗਾਈਆਂ।
ਤਾਰੂ ਸਿੰਘ ਪੂਲਿਆਂ ਦਾ ਕਰਦਾ ਪਿੰਡਾਂ ਵਿੱਚ ਮਨਿਆਈਆਂ।
ਜ਼ਕਰੀਆ ਖਾਨ ਲਾਹੌਰ ਦੇ ਸੂਬੇਦਾਰ ਨੂੰ ਨੇ ਭਖਾ ਦਿੱਤਾ। ਕ੍ਰੋਧ ਵਿੱਚ ਮੋਮਨ ਖਾਨ ਨੂੰ ਸੱਦ ਕੇ ਕਹਿਣ ਲੱਗਾ, "ਮੋਮਨ ਖਾਨ, ਆ